ਮੱਝ ਚੋਰੀ ਹੋ ਗਈ। ਅਗਲੀ ਵੀਡੀਓ ਮੈਂ ਭੇਜਦਾ ਤੇ ਦੇਖਿਓ ਜੇ ਕਿਸੇ ਦੀ ਨੌਲੇਜ।
ਬੀਤੇ ਦਿਨੀ Gaggu ਤੇ ਮੋਟੇ ਦੀ ਭੈਣ ਦਾ ਵਿਆਹ ਹੋਇਆ ਸੀ ਤੇ ਹੁਣ ਵਿਆਹ ਤੋਂ ਬਾਅਦ ਇੱਕ ਵੱਡੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੀ ਕਿ ਅਪਡੇਟ Gaggu ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਲਾਈਵ ਹੋ ਕੇ ਦਿੱਤੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਚਰਚਾ ਬਣ ਗਈ ਤੇ ਲੋਕਾਂ ਦੇ ਵੱਲੋਂ ਚਿੰਤਾ ਪ੍ਰਗਟਾਈ ਜਾ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਉਸਨੇ ਲਾਈਵ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਤੇ ਦਿੱਤੀ ਹੈ ਤੇ ਲੋਕਾਂ ਨੂੰ ਵੱਡੀ ਅਪੀਲ ਕੀਤੀ ਹੈ। ਤੁਹਾਨੂੰ ਜਾਣਕਾਰੀ ਦੇ ਲਈ ਦੱਸ ਦਿੰਦੇ ਹਾਂ ਕਿ ਵਿਆਹ ਤੋਂ ਬਾਅਦ Gaggu ਦੇ ਦੋਸਤ ਦੀ ਅਚਾਨਕ ਮੱਝ ਚੋਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ Gaggu ਨੇ ਲਾਈਵ ਆ ਕੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਨਾਲ ਜ਼ਰੂਰ ਕੰਟੈਕਟ ਕਰੋ। ਹਾਲਾਂਕਿ ਚੋਰੀ ਦੀ ਜਿਹੜੀ CCTV video ਆ, ਉਹ ਵੀ ਸਾਹਮਣੇ ਆਈ ਹੈ ਤੇ Gaggu ਨੇ ਲੋਕਾਂ ਨੂੰ ਕੀ ਅਪੀਲ ਕੀਤੀ, ਦੇਖੋ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਿੱਕੀ ਜਿਹੀ ਬੇਨਤੀ, ਇੱਕ ਕੱਲ ਆਪਣੇ ਭਰਾ ਦੀ ਯਾਰ ਮੱਝ ਚੋਰੀ ਹੋ ਗਈ। ਅਗਲੀ ਵੀਡੀਓ ਮੈਂ ਭੇਜਦਾ ਤੇ ਦੇਖਿਓ ਜੇ ਕਿਸੇ ਦੀ ਨੌਲੇਜ ਦੇ ਵਿੱਚ ਆਉਂਦੀ ਆ ਤੇ ਜਰੂਰ ਕੰਟੈਕਟ ਕਰਿਓ ਤੇ ਮੈਨੂੰ ਵੀ ਕੰਟੈਕਟ ਕਰ ਦਿਓ, ਮੈਂ ਅੱਗੇ ਸ਼ੇਅਰ ਕਰ ਦਾਂਗਾ ਕਿਉਂਕਿ, ਤੇ ਜਰੂਰ ਦੱਸਿਓ ਮੈਨੂੰ।
ਫੋਟੋ ਖਿੱਚੀ ਹੁਣ। ਇਹ ਕਿੱਧਰੋਂ ਲੈ ਕੇ ਜਾਂਦੇ ਆ? ਵੇਖਿਓ ਮਾੜਾ, ਕਿੱਧਰ ਜਾਂਦੇ ਆ?
ਆਹ ਗਲੀ ਮੁੜ ਗਏ।
ਕਿਹੜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਿੱਕੀ ਜਿਹੀ ਬੇਨਤੀ, ਇੱਕ ਕੱਲ ਆਪਣੇ ਭਰਾ ਦੀ ਯਾਰ ਮੱਝ ਚੋਰੀ ਹੋ ਗਈ। ਅਗਲੀ ਵੀਡੀਓ ਮੈਂ ਭੇਜਦਾ ਤੇ ਦੇਖਿਓ ਜੇ ਕਿਸੇ ਦੀ ਨੌਲੇਜ ਦੇ ਵਿੱਚ ਆਉਂਦੀ ਆ ਤੇ ਜਰੂਰ ਕੰਟੈਕਟ ਕਰਿਓ ਤੇ ਮੈਨੂੰ ਵੀ ਕੰਟੈਕਟ ਕਰ ਦਿਓ, ਮੈਂ ਅੱਗੇ ਸ਼ੇਅਰ ਕਰ ਦਾਂਗਾ ਕਿਉਂਕਿ, ਤੇ ਜਰੂਰ ਦੱਸਿਓ ਮੈਨੂੰ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।